ਪਿਤਾ ਦੇ ਸਿਰ ਚੜ੍ਹਿਆ ਕਰਜ਼ਾ ਲਾਹੁਣ ਦੇ ਲਈ ਨੌਜਵਾਨ ਪਿਆ ਕਾਲੇ ਧੰਦੇ ਦੇ ਵਿੱਚ। ਦੋਸਤ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਅਪਣਾਇਆ ਇਹੀ ਧੰਦਾ ਤੇ ਹੁਣ ਮੁਖਬਰੀ ਜਰੀਏ ਦੋਨੋਂ ਨੇ ਪੁਲਿਸ ਦੀ ਹਿਰਾਸਤ ਦੇ ਵਿੱਚ। ਜੀ ਹਾਂ, ਇਸ ਵੇਲੇ ਇਹੀ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਆਪਣੇ ਪਿਤਾ ਦੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਲਾਹੁਣ ਦੇ ਲਈ ਕਾਲਾ ਧੰਦਾ ਅਪਣਾ ਲੈਂਦਾ ਹੈ ਤੇ ਉਸ ਦਾ ਦੋਸਤ ਵੀ ਪੈਸੇ ਦੇ ਲਾਲਚ ਦੇ ਵਿੱਚ ਇਹੀ ਧੰਦਾ ਅਪਣਾ ਲੈਂਦਾ ਹੈ ਤੇ ਕਿਸੇ ਨੇ ਮੁਖਬਰੀ ਕਰ ਦਿੱਤੀ ਹੈ ਤੇ ਹੁਣ ਇਹ ਦੋਨੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਦੱਸ ਦਈਏ, ਇਹ ਮਾਮਲਾ ਜਲਾਲਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਪਿਤਾ ਨੇ ਕੰਬਾਈਨ ਖਰੀਦੀ ਸੀ ਤੇ ਉਸ ਦੇ ਪੈਸੇ ਉਸ ਦੇ ਕੋਲੋਂ ਉਤਾਰੇ ਨਾ ਗਏ ਤੇ ਸਿਰ ਤੇ ਕਰਜ਼ਾ ਚੜ੍ਹ ਗਿਆ ਹੈ। ਹੁਣ ਇਹ ਨੌਜਵਾਨ ਅ, ਜਿਹੜਾ ਕਿ ਕਾਫੀ ਮੁਸ਼ੱਕਤ ਤੋਂ ਬਾਅਦ ਜਦੋਂ ਇਸ ਕੋਲ ਕਿਸੇ ਵੀ ਪ੍ਰਕਾਰ ਨਾਲ ਪੈਸੇ ਨਾ ਜੁੜੇ ਤਾਂ ਫਿਰ ਇਸਨੇ ਕਾਲਾ ਧੰਦਾ ਅਪਣਾਉਣ ਦੀ ਸੋਚੀ, ਇਹ ਹੈਰੋਇਨ ਦੀ ਤਸਕਰੀ ਕਰਨ ਲੱਗ ਗਿਆ ਤੇ ਪਰੰਤੂ ਹੁਣ ਪੁਲਿਸ ਦੇ ਹੱਥੇ ਚੜ੍ਹ ਗਿਆ ਹੈ। ਨਾਲ ਹੀ ਨਾਲ ਇੱਕ ਹੋਰ ਦੋਸਤ ਵੀ ਪੁਲਿਸ ਨੇ ਫੜ ਲਿਆ ਹੈ, ਜਿਹੜਾ ਕਿ ਪੈਸੇ ਦੇ ਲਾਲਚ ਦੇ ਵਿੱਚ ਇਸ ਧੰਦੇ ਦੇ ਵਿੱਚ ਆਇਆ ਸੀ। ਦੱਸ ਦਈਏ ਕਿ ਇਲਾਕੇ ਦੇ ਐਸਐਚਓ ਨਵਦੀਪ ਸਿੰਘ ਪੱਟੀ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਮਹੀਨਾ ਪਹਿਲਾਂ ਹੈਰੋਇਨ ਦੀ ਤਸਕਰੀ ਦੇ ਵਿੱਚ ਛੇ ਮਾਮਲੇ ਦਰਜ ਹੋਏ ਸਨ, ਜਿਸ ਦੇ ਸਬੰਧ ਦੇ ਵਿੱਚ ਆਰੋਪੀਆਂ ਨੂੰ ਅ, ਲੱਭਿਆ ਜਾ ਰਿਹਾ ਸੀ, ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਅ, ਕਿਸੇ ਨੇ ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ ਸੀ ਤੇ ਇਹ ਦੋ ਨੌਜਵਾਨ ਹੁਣ ਪੁਲਿਸ ਦੇ ਹੱਥ ਲੱਗ ਗਏ ਨੇ। ਇਹਨਾਂ ਦੀ ਪਛਾਣ ਅ, ਜਿਹੜੀ ਕਿ ਕੁਲਦੀਪ ਸਿੰਘ ਕੀਪੀ ਦੇ ਵਜੋਂ ਹੋਈ ਹੈ ਤੇ ਇਹ ਨੌਜਵਾਨ ਅਮੀਰ ਖਾਸ ਇਲਾਕੇ ਦਾ ਰਹਿਣ ਵਾਲਾ ਹੈ ਤੇ ਦੂਸਰੇ ਨੌਜਵਾਨ ਦਾ ਨਾਂ ਵੀ ਕੁਲਦੀਪ ਸਿੰਘ ਉਰਫ ਬਾਗੀ ਹੈ, ਜਿਹੜਾ ਕਿ ਗੁਰੂ ਹਰਸਹਾਏ ਦੇ ਆਸ-ਪਾਸ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਹੈ। ਇੱਥੇ ਦੱਸ ਦਈਏ ਕਿ ਐਸਐਚਓ ਨਵਦੀਪ ਸਿੰਘ ਭੱਟੀ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ, ਪਰੰਤੂ ਹੁਣ ਜਦੋਂ ਇਹਨਾਂ ਦੇ ਕੋਲੋਂ ਚਾਰ ਸੌ ਸੈਂਤੀ ਗ੍ਰਾਮ ਹੈਰੋਇਨ ਫੜੀ ਗਈ ਤੇ ਨਾਲ ਹੀ ਨਾਲ ਇੱਕ ਬਾਈਕ ਵੀ ਬਰਾਮਦ ਹੋਇਆ ਹੈ। ਪੁਲਿਸ ਹੁਣ ਇਹਨਾਂ ਤੇ ਸ਼ੱਕ ਕਰ ਰਹੀ ਹੈ ਕਿ ਜ਼ਰੂਰ ਇਹਨਾਂ ਨੇ ਪਹਿਲਾਂ ਵੀ ਕਿਸੇ ਐਸੀ ਅਹ, ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਏਗਾ, ਇਹਨਾਂ ਨੇ ਹੈਰੋਇਨ ਦੀ ਤਸਕਰੀ ਕੀਤੀ ਹੋਏਗੀ ਤੇ ਕਿਸੇ ਹੋਰ ਨੂੰ ਅੱਗੇ ਸਪਲਾਈ ਵੀ ਕੀਤੀ ਹੋਏਗੀ। ਹੁਣ ਦੋਨੋਂ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਪੁਲਿਸ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਐਸਐਚਓ ਨਵਦੀਪ ਸਿੰਘ ਪੱਟੀ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਦੋਂ ਇਹ ਅ, ਮਾਮਲਾ ਪਹਿਲਾਂ ਇੱਕ ਮਹੀਨੇ ਸਾਹਮਣੇ ਆਇਆ ਸੀ, ਉਦੋਂ ਜਿਹੜੇ ਅ, ਨੌਜਵਾਨ ਸ਼ੱਕੀ ਤੌਰ ਤੇ ਜਿਨ੍ਹਾਂ ਦਾ ਨਾਮ ਦਰਜ ਕੀਤਾ ਗਿਆ ਸੀ, ਉਹਨਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ ਹੁਣ ਇਹ ਦੋਨੋਂ ਨੌਜਵਾਨ ਪੁਲਿਸ ਦੇ ਹੱਥੇ ਲੱਗ ਗਏ ਨੇ ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਕੋਲੋਂ ਪਹਿਲਾਂ ਐਸਾ ਕੁਝ ਵੀ ਬਰਾਮਦ ਨਹੀਂ ਹੋਇਆ ਸੀ ਤੇ ਨਾ ਹੀ ਇਹਨਾਂ ਦੇ ਉੱਪਰ ਪਹਿਲਾਂ ਕੋਈ ਮਾਮਲਾ ਦਰਜ ਹੈ। ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਕੁਲਦੀਪ ਸਿੰਘ ਕੀਪੀ ਹੈ, ਉਸ ਦੇ ਪਿਤਾ ਨੇ ਇੱਕ ਕੰਬਾਈਨ ਖਰੀਦੀ ਸੀ ਤੇ ਉਸ ਦੇ ਕੋਲੋਂ ਕੰਬਾਈਨ ਦੇ ਮੁੱਲ ਦੇ ਜਿਹੜੇ ਪੈਸੇ ਸਨ ਉਹ ਉਤਾਰੇ ਨਹੀਂ ਗਏ ਸਨ ਤੇ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ ਸੀ। ਤੇ ਕੁਲਦੀਪ ਸਿੰਘ ਕੀਪੀ ਨੇ ਕਾਫੀ ਮੁਸ਼ੱਕਤ ਕੀਤੀ ਕਿ ਉਹ ਪੈਸੇ ਦੇ ਸਕੇ, ਉਹ ਕਰਜ਼ਾ ਉਤਾਰ ਸਕੇ, ਪਰ ਉਸ ਨੂੰ ਐਸਾ ਕੋਈ ਕੰਮ ਨਾ ਲੱਭਾ ਜਿਸ ਦੇ ਨਾਲ ਉਹਨਾਂ ਦੇ ਸਿਰ ਤੇ ਜਿਹੜਾ ਕਰਜ਼ਾ ਚੜ੍ਹਿਆ ਹੋਇਆ ਸੀ ਉਹ ਉਤਰ ਸਕੇ। ਤੇ ਫਿਰ ਅੰਤ ਦੇ ਵਿੱਚ ਕੁਲਦੀਪ ਸਿੰਘ ਕੀਪੀ ਨੇ ਕਾਲਾ ਧੰਦਾ ਅਪਣਾਉਣ ਦੀ ਸੋਚ ਲਈ। ਉਸਨੇ ਹੈਰੋਇਨ ਦੀ ਤਸਕਰੀ ਕਰਨ ਬਾਰੇ ਸੋਚ ਲਿਆ ਤੇ ਨਾਲ ਹੀ ਨਾਲ ਆਪਣਾ ਜਿਹੜਾ ਦੋਸਤ ਹੈ ਕੁਲਦੀਪ ਸਿੰਘ ਬਾਗੀ, ਉਸ ਨੂੰ ਵੀ ਇਸ ਧੰਦੇ ਦੇ ਵਿੱਚ ਲਾ ਲਿਆ ਤੇ ਉਹ ਪੈਸੇ ਦੇ ਲਾਲਚ ਦੇ ਵਿੱਚ ਇਸ ਧੰਦੇ ਦੇ ਵਿੱਚ ਆ ਗਿਆ। ਤੇ ਹੁਣ ਪੁਲਿਸ ਨੇ ਇਹਨਾਂ ਜਿਹੜੀ ਤਸਕਰੀ ਕਰਦੇ ਸੀ ਇਸ ਦੇ ਸਬੰਧ ਦੇ ਵਿੱਚ ਕੋਈ ਜਾਣਕਾਰੀ ਦੇ ਦਿੱਤੀ ਸੀ ਪੁਲਿਸ ਨੂੰ, ਤਸਕਰੀ ਦੇ ਬਾਰੇ ਵਿੱਚ ਪੁਲਿਸ ਨੂੰ ਦੱਸ ਦਿੱਤਾ ਸੀ ਤੇ ਹੁਣ ਦੋਨੋਂ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਪੁਲਿਸ ਇਹਨਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ ਤੇ ਨਾਲ ਹੀ ਨਾਲ ਇਹਨਾਂ ਦੇ ਉੱਪਰ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਹੁਣ ਇਹ ਜਿਹੜਾ ਕੇਸ ਹੈ ਇਹ ਅਦਾਲਤ ਤੱਕ ਪਹੁੰਚ ਚੁੱਕਾ ਹੈ।